ਹਾਂਜੀ, ਹੁਣ ਜਿਹੜੀ ਕਿ ਇੱਕ ਤੁਹਾਡੇ ਨਾਲ ਬਾਈ ਜੋ ਗੁਰਵਿੰਦਰ ਸਿੰਘ ਘੁੰਮਣ ਦੀ ਗੱਲ ਸਾਂਝੀ ਕਰਨ ਜਾ ਰਹੇ, ਜੋ ਕਿ ਇੱਕ ਮੰਦਭਾਗੀ ਖਬਰ ਆ। ਪਰ ਪੰਜਾਬ ਨੂੰ ਹੁਣ ਕਿਸ ਦੀ ਨਜ਼ਰ ਲੱਗੀ, ਸਾਡੇ ਪੰਜਾਬ ਦੇ ਕੜੀ ਵਰਗੇ ਗੱਭਰੂ, ਚੁਣਵੇਂ ਗੱਭਰੂ ਬਈ ਪੰਜਾਬ ਦੇ ਵਿੱਚੋਂ ਆਪਾਂ ਇਹ ਕਹਿੰਦੇ ਵੀ ਅਲਵਿਦਾ ਕਹਿ ਚੱਲੇ। ਹੁਣ ਕੁਝ ਕੀ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਡਾਕਟਰਾਂ ਦੀ ਲਾਪਰਵਾਹੀ ਆ। ਜੇ ਗੱਲ ਕਰੀਏ ਹੁਣ ਰਾਜਵੀਰ ਜਵੰਦਾ ਦੀ ਮੌਤ, ਪਹਿਲਾਂ ਇੱਕ ਦੋ ਦਿਨ ਪਹਿਲਾਂ ਰਾਜਵੀਰ ਜਵੰਦਾ ਦੀ ਮੌਤ ਹੁੰਦੀ ਆ, ਬਾਅਦ ਦੇ ਵਿੱਚ ਇੱਕ ਖਬਰ ਹੋਰ ਸਾਂਝੀ ਆਉਂਦੀ ਹੈ, ਜਿਹੜਾ ਕਿ ਬਾਈ ਗੁਰਵਿੰਦਰ ਸਿੰਘ ਘੁੰਮਣ ਆ ਤੇ ਇੱਕ ਬਾਡੀ ਬਿਲਡਰ ਆ, ਪੰਜਾਬ ਦੇ ਬਹੁਤ ਹੀ ਮੰਨੇ ਤੰਨੇ ਜਾਂਦੇ ਆ। ਤੇ ਪਰ ਹੁਣ ਜਿਵੇਂ ਅਸੀਂ ਕਈ ਚੈਨਲਾਂ ਤੋਂ ਖਬਰਾਂ ਸੁਣ ਲਈਆਂ ਵੀ ਇਹ ਵੀ ਬਹੁਤ ਚੰਗੇ ਬੰਦੇ ਸੀ। ਹੁਣ ਬਾਈ ਆਪਾਂ ਇਹ ਕਹਿ ਸਕਦੇ ਹਾਂ, ਜਿਵੇਂ ਪੰਜਾਬ ਦੀ ਇੱਕ ਮਾਂ ਬੋਲੀ ਦੇ ਵਿੱਚ ਆਪਾਂ ਨੋਰਮਲ ਕਹਿ ਦਿੰਦੇ ਹਾਂ ਪੰਜਾਬੀ 'ਚ ਵੀ ਚੰਗੇ ਬੰਦਿਆਂ ਨੂੰ ਰੱਬ ਵੀ ਨਹੀਂ ਛੱਡਦਾ, ਇਹ ਸੱਚ ਆ। ਪਰ ਹੁਣ ਪਤਾ ਨਹੀਂ ਰੱਬ ਕੀ ਵੈਰ ਕੱਢ ਰਿਹਾ। ਸਾਡੇ ਪੰਜਾਬ ਦੇ ਜਿੰਨੇ ਚੁਣਵੇਂ ਗੱਭਰੂ ਆ, ਜਿੰਨੇ ਸੋਹਣੇ 6-6 ਫੁੱਟ ਦੇ, ਪਹਿਲਾਂ ਰਾਜਵੀਰ ਜਵੰਦਾ ਦਾ ਇੱਕ ਐਕਸੀਡੈਂਟ ਹੋਣ ਦੇ ਕਾਰਨ ਬਈ ਤਾਂ ਜਿਹੜਾ ਪਹਿਲਾਂ 35 ਲੱਖ ਰੁਪਇਆ ਲਿਆ ਜਾਂਦਾ, ਬਾਅਦ ਦੇ ਵਿੱਚ ਉਹਨਾਂ ਦੀ ਬਾਡੀ ਦਿੱਤੀ ਜਾਂਦੀ ਹੈ। ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਸੀ, ਪਰ ਇੱਥੇ ਇਹ ਜਿਹੜੇ ਡਾਕਟਰ ਆ 2 ਦਿਨ ਪਹਿਲਾਂ ਹੀ ਸ਼ਾਇਦ, ਜਿਵੇਂ ਹੁਣ ਅਸੀਂ ਖਬਰਾਂ ਸੁਣਦੇ ਹਾਂ ਵੀ ਕਈ ਖਬਰਾਂ ਤਾਂ ਇਹੋ ਜਿਹੀਆਂ ਆ ਗਈਆਂ ਚੈਨਲਾਂ 'ਤੇ ਵੀ ਇਹ ਡੈੱਡ ਬੋਡੀ ਨੂੰ ਵੈਂਟੀਲੇਟਰ 'ਤੇ ਰੱਖਿਆ ਜਾਂਦਾ ਤੇ ਬਸ ਪੈਸੇ ਲੁੱਟਣ ਵਾਸਤੇ ਇਹ ਡਾਕਟਰ ਆਪਣੇ ਬੰਨੀਓਂ ਜਾਰੀ ਰੱਖਦੇ ਆ, ਵੀ ਬਾਅਦ ਦੇ ਵਿੱਚ ਹੀ ਦੱਸਦੇ ਆ ਵੀ ਹੁਣ ਇਸ ਵਕਤ ਤੁਹਾਡਾ ਮਰੀਜ਼ ਡੈੱਡ ਹੋ ਗਿਆ। ਪੈਸੇ ਲੁੱਟਣ ਦਾ ਇਹਨਾਂ ਦਾ ਇੱਕ ਤਰੀਕਾ ਹੀ ਕਹਿ ਲਓ ਇਹਨੂੰ, ਕਿਉਂਕਿ ਜੇ ਗੱਲ ਕਰੀਏ ਇਹਨਾਂ ਨੂੰ ਪਤਾ ਤਾਂ 2-3 ਦਿਨਾਂ ਦੇ ਵਿੱਚ ਲੱਗ ਜਾਂਦਾ ਬੰਦੇ ਦੀ ਹਾਲਤ ਕਿਵੇਂ ਆ। ਪਰ ਹੁਣ ਜਿਵੇਂ ਇਹ ਪੱਤਰਕਾਰਾਂ ਦਾ ਕਈ ਚੈਨਲਾਂ ਤੋਂ ਵੀ ਖਬਰਾਂ ਆ ਗਈਆਂ ਵੀ 35 ਲੱਖ ਰੁਪਈਆ ਦੇ ਕੇ ਬੋਡੀ ਫੇਰ ਦਿੱਤੀ ਜਾਂਦੀ ਹੈ ਰਾਜਵੀਰ ਜਵੰਦਾ ਦੀ। ਹੁਣ ਆਪਾਂ ਗੱਲ ਬਈ ਇੱਕ ਸਾਡੇ ਪੰਜਾਬੀ ਜਿਹੜਾ ਕਿ ਗੁਰਵਿੰਦਰ ਸਿੰਘ ਘੁੰਮਣ, ਇਹ ਵੀ ਇੱਕ ਬਈ 6 ਫੁੱਟ ਦਾ ਗੱਭਰੂ ਕੜੀ ਵਰਗਾ, ਤੇ ਪਰ ਹੁਣ ਉਹਨਾਂ ਦੀ ਵੀ ਜਾਨ ਹੁਣ ਇਹ ਆਪਾਂ ਕਹਿ ਦਈਏ ਵੀ ਡਾਕਟਰਾਂ ਕੋਲੇ ਪਹੁੰਚ ਜਾਂਦਾ। ਹੁਣ ਇਹ ਡਾਕਟਰਾਂ ਦੀ ਅਣਗਹਿਲੀ ਕਹਿ ਸਕਦੇ ਹਾਂ ਆਪਾਂ। ਹੁਣ ਇਹ ਜੇ ਦੱਸ ਗਏ ਹੁਣ ਆਪਾਂ ਵੀ ਲੰਬੇ ਸਮੇਂ ਤੋਂ ਵਰਜਿਸ਼ ਕਰਦਾ ਹੈ ਨਾ, ਹੱਟਾ ਕੱਟਾ ਨੌਜਵਾਨ, ਵੀ ਐਂ ਕਿਵੇਂ ਕੁਝ ਹੋ ਜੂਗਾ। ਜੇ ਕਈ ਵਾਰੀ ਹੁਣ ਮੰਨਦੇ ਆ ਵੀ ਉਹਨਾਂ ਦੇ ਕੋਈ ਕਹਿੰਦੇ ਆ ਵੀ ਬਾਂਹ ਦੇ ਵਿੱਚ ਕੋਈ ਅੜਿੱਕ ਸੀ, ਬਾਂਹ ਹਲਦੀ ਨਹੀਂ ਸੀ, ਤੇ ਇਸ ਕਰਕੇ ਡਾਕਟਰਾਂ ਕੋਲੇ ਪਹੁੰਚਦੇ ਆ, ਤੇ ਪਰ ਬਾਅਦ ਦੇ ਵਿੱਚ ਇਹ ਨਹੀਂ ਪਤਾ ਵੀ ਕੀ ਭਾਣਾ ਵਾਪਰ ਜਾਂਦਾ। ਹੱਸਦੇ ਖੇਡਦੇ ਜਾਂਦੇ ਆ ਤੇ ਪਰ ਉੱਥੇ ਜਾ ਕੇ ਕੁਝ ਮਾਮਲਾ ਹੋਰ ਹੀ ਸਾਹਮਣੇ ਆ ਜਾਂਦਾ। ਤੇ ਇਹਦੇ ਵਿੱਚ ਬਾਈ ਇਹ ਕਵਾਂਗੇ ਆਪਾਂ ਉਹਨਾਂ ਦੇ ਪਰਿਵਾਰ ਨੂੰ, ਕਿਉਂਕਿ ਉਹਨਾਂ ਦੀ ਪੂਰੀ ਚੰਗੀ ਤਰ੍ਹਾਂ ਪੋਸਟਮਾਰਟਮ, ਪੂਰੀ ਉਹਨਾਂ ਦੀ ਜਾਣਕਾਰੀ ਇਹ ਨਹੀਂ ਪਤਾ ਲੱਗਿਆ ਵੀ ਇਹ ਡਾਕਟਰਾਂ ਨੇ ਇੰਜੈਕਸ਼ਨ ਕੋਈ ਟੀਕਾ ਗਲਤ ਲਾਇਆ ਜਾਂ ਕੀ ਗੱਲਬਾਤ। ਜੇ ਤਾਂ ਕੋਈ ਕੁਦਰਤੀ ਹੋਇਆ ਇਹ, ਫਿਰ ਤਾਂ ਚਲੋ ਕੋਈ ਗੱਲ ਨਹੀਂ। ਅਗਰ ਜੇ ਇਹ ਡਾਕਟਰਾਂ ਦੀ ਲਾਪਰਵਾਹੀ ਆ ਤਾਂ ਫਿਰ ਉਹਨਾਂ ਨੂੰ ਬਈ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੁਣ ਜੇ ਗੱਲ ਕਰੀਏ ਆਪਾਂ ਰਾਜਵੀਰ ਜਵੰਦਾ ਦੀ, ਲੰਬੇ ਸਮੇਂ ਤੋਂ ਉਹਨੂੰ ਹਸਪੀਟਲ ਦੇ ਵਿੱਚ ਰੱਖਿਆ ਤੇ ਫਿਰ ਹੁਣ ਦੱਸਣਾ ਕਈ ਚੈਨਲਾਂ ਤੋਂ ਵੀਡੀਓ ਆ ਜਾਂਦੀਆਂ ਵੀ ਇਹ ਵੈਂਟੀਲੇਟਰ 'ਤੇ ਉਹਨਾਂ ਨੂੰ ਰੱਖਿਆ ਜਾਂਦਾ, ਵੀ ਇਹ ਪੈਸਾ ਲੁੱਟਣ ਦੇ ਕਾਰਨ ਵੀ ਇਹ ਜਿਵੇਂ ਹੁਣ ਗੱਲ ਕਰੀਏ, ਹੁਣ ਹਾਈਲਾਈਟ ਖਬਰ ਬਣ ਚੁੱਕੀ ਆ ਇਹ ਰਾਜਵੀਰ ਜਵੰਦਾ ਦੀ ਖਬਰ ਜਿਹੜੀ ਹਾਈਲਾਈਟ ਮੁੱਦਾ ਬਣ ਚੁੱਕੀ ਸੀ। ਪਰ ਇਹਨਾਂ ਨੂੰ ਪਤਾ ਸੀ ਵੀ ਇੱਕ ਇਹ ਨਾਮੀ ਸਿੰਗਰ ਆ, ਇਹਨਾਂ ਨੂੰ ਜਿੰਨਾ ਲੁੱਟ ਸਕਦੇ ਲੁੱਟ ਲਈਏ, ਪਰ ਇਹ ਨਹੀਂ ਦੇਖਦੇ ਵੀ ਇੱਕ ਪਰਿਵਾਰ, ਉਹਦੇ ਬੱਚੇ, ਇੱਕ ਮਾਂ ਘਰੇ ਇੰਤਜ਼ਾਰ ਕਰ ਰਹੀ ਆ ਤੇ ਕਿਸੇ ਦਾ ਆਪਾਂ ਇਹ ਕਹਿੰਦੇ ਮਰੇ ਦਾ ਮਾਸ ਖਾਣ ਨਾਲੋਂ ਤਾਂ ਜੋ ਸੱਚ ਹੈ ਤੁਸੀਂ ਉਹੀ ਸਾਹਮਣੇ ਧਰ ਦਿਓ, ਚਾਹੇ ਹੁਣ ਜੇ ਜਿਵੇਂ ਬੰਦੇ ਦੀ ਕੰਡੀਸ਼ਨ ਆ ਉਹਦੇ ਹਿਸਾਬ ਨਾਲ ਦੱਸੋ ਦੁਨੀਆ ਦੇ ਸਾਹਮਣੇ। ਪਰ ਬਈ ਇਹ ਹਨੇਰੇ ਵਿੱਚ ਰੱਖ ਲੈਂਦੇ ਆ। ਹੁਣ ਇਹ ਮੇਰਾ ਕਹਿਣਾ ਨਹੀਂ, ਇਹ ਕਈ ਚੈਨਲਾਂ ਤੋਂ ਖਬਰਾਂ ਆ ਚੁੱਕੀਆਂ ਵੀ ਜਿਹੜਾ ਰਾਜਵੀਰ ਜਵੰਦਾ ਇਹਨੂੰ ਵੈਂਟੀਲੇਟਰ 'ਤੇ ਰੱਖਿਆ ਜਾਂਦਾ, ਉਹਦੇ ਸਾਹ ਕੁਝ ਮਾੜੇ ਮੋਟੇ ਚੱਲਦੇ ਆ। ਬਾਅਦ ਦੇ ਵਿੱਚ ਕਈ ਖਬਰਾਂ ਆ ਜਾਂਦੀਆਂ ਜੀ ਐਸ ਲੋਟ ਹਾਲਤ ਆ ਜੀ, ਇਹ ਆ ਜੀ ਹਾਲਤ, ਪਰ ਦੱਸਿਆ ਜਾਂਦਾ ਵੀ ਇਕੱਲੀ ਡੈੱਡ ਬੋਡੀ ਦਾ 35 ਲੱਖ ਰੁਪਈਆ ਦੇ ਕੇ ਫੇਰ ਬੋਡੀ ਦਿੱਤੀ ਆ। ਇਹ ਤਾਂ ਬਈ ਹੁਣ ਆਪਾਂ ਇਹਨਾਂ ਨੂੰ ਡਾਕਟਰ ਨਹੀਂ ਕਹਿ ਸਕਦੇ, ਇੱਕ ਡਾਕੂ ਹੀ ਕਹਿ ਸਕਦੇ, ਜਿਹੜਾ ਕਿ ਇੰਨੀ ਦੁਨੀਆ ਨੂੰ ਲੁੱਟ ਰਹੇ ਆ ਇੱਕ ਭੇਸ਼ ਬਦਲ ਕੇ, ਡਾਕਟਰ ਦੇ ਵਿੱਚ ਡਾਕਟਰ ਦਾ ਭੇਸ਼ ਬਦਲ ਕੇ। ਤਾਂ ਹੁਣ ਜਦੋਂ 35 ਲੱਖ ਰੁਪਈਆ ਦਿੰਦੇ ਆ, ਫੇਰ ਇਸ ਪਰਿਵਾਰ ਨੂੰ ਬੋਡੀ ਦਿੱਤੀ ਜਾਂਦੀ ਆ ਰਾਜਵੀਰ ਜਵੰਦਾ ਦੀ। ਤਾਂ ਹੁਣ ਜਿਹੜਾ ਬਾਈ ਅੱਜ ਦਾ ਟੌਪਿਕ ਆਪਣਾ ਘੁੰਮਣ ਨੂੰ ਲੈ ਕੇ, ਜੋ ਗੁਰਵਿੰਦਰ ਸਿੰਘ ਘੁੰਮਣ ਆ, ਤਾਂ ਬਾਈ ਉਹਨਾਂ ਦੀ ਵੀ ਜਿਹੜੀ ਕਿ ਇੱਕ ਮੰਦਭਾਗੀ ਖਬਰ ਆ, ਪਰ ਖਬਰ ਸਾਂਝੀ ਜ਼ਰੂਰ ਕਰਨੀ ਸੀ। ਹੁਣ ਪੰਜਾਬ ਦੇ ਵਿੱਚ ਪਤਾ ਨਹੀਂ ਕਿਸ ਦੀ ਨਜ਼ਰ ਲੱਗ ਗਈ ਹੈ, ਕੜੀ ਵਰਗੇ ਗੱਭਰੂ ਚੁਣਵੇਂ, ਜਿਵੇਂ ਆਪਾਂ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਇੱਕ ਪੰਜਾਬੀ 'ਚ ਗੱਲ ਕਹਿੰਦੇ ਆ ਵੀ ਚੰਗੇ ਬੰਦੇ ਨੂੰ ਰੱਬ ਵੀ ਨਹੀਂ ਛੱਡਦਾ, ਉਹ ਬਾਈ ਗੱਲ ਹੁਣ ਆਪਾਂ ਇਹ ਫੇਰ ਦੁਹਰਾ ਰਹੇ ਆ ਵੀ ਹੁਣ ਚੰਗੇ ਬੰਦੇ ਨੂੰ ਰੱਬ ਨਹੀਂ ਛੱਡਦੇ, ਸੱਚ ਆ ਗੱਲ। ਹੁਣ ਜਿਵੇਂ ਦਾ ਗੱਲ ਕਰੀਏ ਰਾਜਵੀਰ ਜਵੰਦਾ ਦੇ ਪੰਜਾਬ ਚਾਹੁਣ ਵਾਲੇ ਲੋਕਾਂ ਦਾ ਦੱਸਣਾ, ਕਿਉਂਕਿ ਜੇ ਕੋਈ ਹੋਰ ਦੱਸੇ ਉਹਦੇ ਮੂੰਹ ਹੀ ਅਸਲ ਤਾਂ ਕਿਸੇ ਦੀ ਆਪਾਂ ਸੱਚਾਈ ਦਾ ਪਤਾ ਲੱਗਦਾ ਹਨਾ, ਕਹਿੰਦੇ ਵੀ ਬਹੁਤ ਚੰਗਾ ਸੀ। ਇਸੇ ਲੋਟ ਹੀ ਬਈ ਗੁਰਵਿੰਦਰ ਸਿੰਘ ਘੁੰਮਣ ਜਿਹੜਾ ਇਹਨਾਂ ਦਾ ਵੀ ਕਹਿਣਾ ਹੀ। ਕਈ ਲੋਕ ਕਹਿੰਦੇ ਆ ਜਿਹੜੇ ਮਿਲਦੇ ਆ, ਹੁਣ ਇੱਕ ਅਸੀਂ ਗੁਰਸਿੱਖ ਦੀ ਵੀਡੀਓ ਸੁਣੀ, ਕਹਿੰਦੇ ਵੀ ਅਸੀਂ ਘਰੇ ਪਹੁੰਚਦੇ ਆ, ਬਹੁਤ ਵਧੀਆ ਸੇਵਾ ਤੇ ਬਾਕੀ ਬਹੁਤ ਵਧੀਆ ਆਪਾਂ ਕਹਿ ਦਈਏ ਵੀ ਜਿਵੇਂ ਇੱਜ਼ਤ ਕਰਦੇ ਆ ਕਿਸੇ ਜਦੋਂ ਕਿਸੇ ਨੂੰ ਮਿਲਣ ਪਹੁੰਚਦੇ ਆ, ਬਾਈ ਬਹੁਤ ਚੰਗਾ ਬੰਦਾ ਸੀ ਇਹ ਵੀ ਜੋ ਗੁਰਵਿੰਦਰ ਸਿੰਘ ਘੁੰਮਣ। ਤੇ ਪਰ ਪਤਾ ਨਹੀਂ ਪੰਜਾਬ ਦੀ ਨਜ਼ਰ ਕਿਸ ਨੂੰ ਲੱਗ ਗਈ ਆ। ਹੁਣ ਆਪਾਂ ਇਹਦੇ ਵਿੱਚ ਇਹ ਕਵਾਂਗੇ ਡਾਕਟਰਾਂ ਦੀ ਅਣਗਹਿਲੀ ਆ, ਲਾਪਰਵਾਹੀ ਆ। ਐਡੇ ਕੱਟੇ ਹੱਟੇ ਕੱਟੇ ਨੌਜਵਾਨ ਨੂੰ ਬਈ, ਜਿਹੜੇ ਹਰ ਰੋਜ਼ ਦਾ ਵੇਟ 2-2 ਕੁਆਂਟਲ ਚੱਕਣ ਵਾਲੇ ਬੰਦੇ ਨੂੰ ਇੱਕਦਮ ਕੀ ਹੋ ਸਕਦਾ? ਇਹ ਹੁਣ ਮੈਂ ਸਾਡੇ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਬਈ ਵੀ ਤੁਹਾਡਾ ਇਹ ਦੋਨੇ ਮੁੱਦਿਆਂ ਬਾਰੇ ਕੀ ਕਹਿਣਾ? ਵੀ ਜਿਵੇਂ ਜੋ ਆਪਾਂ ਗੱਲ ਕਰੀਏ ਰਾਜਵੀਰ ਜਵੰਦਾ ਦਾ ਇੱਕ ਐਕਸੀਡੈਂਟ ਸਾਬਤ ਹੋ ਜਾਂਦਾ, ਪਰ ਹੁਣ ਕਈ ਖਬਰਾਂ ਹੋਰ ਵੀ ਸਾਹਮਣੇ ਆਉਂਦੀਆਂ ਵੀ ਉਸ ਵਕਤ ਕੈਮਰੇ ਉੱਥੇ ਜਦੋਂ ਇਹ ਘਟਨਾਵਾਂ ਵਾਪਰਦੀ ਹੈ ਵੀ ਕੈਮਰੇ ਵੀ ਬੰਦ ਸੀ। ਪਤਾ ਨਹੀਂ ਇਹ ਮਾਮਲਾ ਕਿਵੇਂ ਇੰਨਾ ਸਮਾਂ ਰੱਖਿਆ, ਇਹਨਾਂ ਦੀ ਵੀ ਪੂਰੀ ਇਨਕੁਆਇਰੀ ਨਹੀਂ ਹੋਈ।
ਜਿਵੇਂ ਉਹ ਕੈਮਰੇ ਉਸ ਵਕਤ ਬੰਦ ਸੀ ਜਦੋਂ ਇਹ ਘਟਨਾ ਵਾਪਰਦੀ ਆ। ਹੁਣ ਇਹ ਐਕਸੀਡੈਂਟ ਹੋਇਆ ਜਾਂ ਕਰਵਾਇਆ, ਇਹ ਕਿਸੇ ਨੂੰ ਨਹੀਂ ਪਤਾ ਬਈ, ਇਹ ਰੱਬ ਜਾਣਦਾ। ਤਾਂ ਹੁਣ ਇਹ ਖਬਰਾਂ ਇਹਨਾਂ ਤੇ ਵੀ ਆ ਜਾਂਦੀਆਂ, ਪਰ ਗੁਰਵਿੰਦਰ ਸਿੰਘ ਘੁੰਮਣ ਹੈ ਜਿਹੜਾ ਬਈ, ਇਹਦੇ ਵਿੱਚ ਤਾਂ ਹੁਣ ਡਾਕਟਰਾਂ ਦੀ ਪੂਰੀ ਤਰ੍ਹਾਂ ਦੇਖ ਹੀ ਸਕਦੇ ਹਾਂ ਆਪਾਂ ਪੰਜਾਬ ਦੇ ਲੋਕ ਵੀ ਅਣਗਹਿਲੀ ਹੈ ਇਹਦੇ ਵਿੱਚ। ਕਿ ਡਾਕਟਰਾਂ ਨੂੰ ਇਹ ਨਹੀਂ ਪਤਾ, ਜਦੋਂ ਆਪਾਂ ਇਹ ਇੰਨੀਆਂ ਡਿਗਰੀਆਂ ਕਰਦੇ ਆ, ਡਾਕਟਰ ਬਣਦੇ ਆ, ਕੁਝ ਸਿੱਖਿਆ ਤਾਂ ਹੁੰਦਾ ਫੇਰ ਹੀ ਬਣਦੇ ਆ ਨਾ। ਤਾਂ ਫਿਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਕੀ ਕਰਨਾ, ਕੀ ਗਲਤ ਆ ਜਾਂ ਕੀ ਸਹੀ ਆ। ਹੁਣ ਇਹ ਮੌਤ ਬਈ ਹੋਈ ਕਿਉਂ ਜਾਂ ਕੁਦਰਤ ਹੋਈ ਆ, ਉਹਨੂੰ ਤਾਂ ਆਪਾਂ ਕਹਿ ਸਕਦੇ ਚਲੋ ਜੇ ਕੁਦਰਤ ਹੋਈ ਹੈ ਤਾਂ ਉਹਨੂੰ ਤਾਂ ਕੋਈ ਗੱਲ ਨਹੀਂ, ਪਰ ਅਗਰ ਜਿਵੇਂ ਹੁਣ ਇਹਨਾਂ ਦਾ ਪੋਸਟਮਾਰਟਮ ਵੀ ਨਹੀਂ ਹੋਇਆ, ਪੂਰੀ ਚੰਗੀ ਤਰ੍ਹਾਂ ਜਾਣਕਾਰੀ ਨਹੀਂ ਹੋਈ ਵੀ ਇਸ ਦਵਾਈ ਨਾਲ ਇਹ ਮੌਤ ਹੋਈ ਆ ਜਾਂ ਕੁਦਰਤ ਹੋਈ ਆ। ਇਹਦੇ ਵਿੱਚ ਬਈ ਤੁਹਾਡਾ ਕੀ ਕਹਿਣਾ ਗੁਰਵਿੰਦਰ ਸਿੰਘ ਘੁੰਮਣ ਬਾਰੇ ਤੇ ਰਾਜਵੀਰ ਜਵੰਦਾ ਦਾ ਰਾਜ ਵੀ ਇਹ ਵਿੱਚ ਹੀ ਛੁਪਿਆ ਰਹਿ ਗਿਆ ਬਈ। ਤਾਂ ਇਹਨਾਂ ਦੀਆਂ ਵੀ ਹੁਣ ਕਈ ਖਬਰਾਂ ਸਾਹਮਣੇ ਆ ਰਹੀਆਂ ਨਿਕਲ ਕੇ ਵੀ ਉਸ ਵਕਤ ਜਦੋਂ ਐਕਸੀਡੈਂਟ ਹੁੰਦਾ ਤੇ ਕਈ ਜਣੇ ਸੀ, ਇਕੱਲਾ ਰਾਜਵੀਰ ਜਵੰਦਾ ਨਹੀਂ ਸੀ, ਤੇ ਬਾਕੀ ਕੈਮਰੇ ਉਸ ਵਕਤ ਬੰਦ ਸੀ ਜਿੱਥੇ ਇਹ ਘਟਨਾ ਵਾਪਰਦੀ। ਹੁਣ ਇਹ ਘਟਨਾ ਕਹਿੰਦੇ ਆ ਵੀ ਇਹ ਕੋਈ ਪਸ਼ੂ ਲੜ ਰਹੇ ਸੀ, ਢੱਠੇ ਲੜ ਰਹੇ ਸੀ, ਉਹਨਾਂ ਦੇ ਕਰਕੇ ਇਹ ਕੜੀ ਵਰਗਾ ਗੱਭਰੂ ਜਿਵੇਂ ਜ਼ਿੰਦਗੀ ਤੋਂ ਹੱਥ ਧੋ ਪੈਂਦਾ। ਤੇ ਬਾਈ ਹੁਣ ਪਰਿਵਾਰ ਦਾ, ਉਹਦੀ ਪਤਨੀ ਦਾ, ਉਹਦੇ ਬੱਚਿਆਂ ਦਾ ਬੁਰਾ ਹਾਲ ਆ। ਤਾਂ ਇਹ ਸਾਡੇ ਪੰਜਾਬ ਨੂੰ ਆਪਾਂ ਇਹ ਕਹਿ ਸਕਦੇ ਹਾਂ, ਪਤਾ ਨਹੀਂ ਰੱਬ ਕੀ ਚਾਹੁੰਦਾ ਤੇ ਪੰਜਾਬ ਨੂੰ ਕਿਸ ਦੀ ਨਜ਼ਰ ਲੱਗੀ। ਜਿਹੜੀ ਹੁਣ ਤੱਕ ਦੀ ਅਪਡੇਟ ਸੀ ਬਈ ਗੁਰਵਿੰਦਰ ਸਿੰਘ ਘੁੰਮਣ ਨੂੰ ਲੈ ਕੇ, ਤੇ ਜੋ ਰਾਜਵੀਰ ਜਵੰਦਾ ਵਾਸਤੇ ਵੀ ਆਪਾਂ ਕਈ ਜੋ ਗੱਲਾਂ ਤੁਹਾਡੀਆਂ ਸਾਂਝੀਆਂ ਜ਼ਰੂਰ ਕਰਨੀਆਂ ਸੀ। ਤੁਹਾਡਾ ਕੀ ਕਹਿਣਾ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।